ਸਤਿ ਸ਼੍ਰੀ ਅਕਾਲ ਜੀ, ਖਬਰ ਪੜਤਾਲ ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ। ਸਾਡੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ ਸੁੰਦਰ ਡੱਲਾ ਜੀ। ਡੱਲਾ ਜੀ, ਬਹੁਤ ਬਹੁਤ ਸਵਾਗਤ ਹੈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਮਨਦੀਪ ਸਿੰਘ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ, ਦੁਨੀਆ ਭਰ ਦੇ ਪੰਜਾਬੀਆਂ ਦਾ ਵੀ ਬਹੁਤ ਬਹੁਤ ਧੰਨਵਾਦ।
ਡੱਲਾ ਜੀ, ਕਹਿੰਦੇ ਜਿਹੜੇ ਆਮ ਆਦਮੀ ਪਾਰਟੀ ਦੇ ਰਾਜ ਸਭਾ ਦੇ ਮੈਂਬਰ ਨੇ, ਉਹਨਾਂ ਦੇ ਵੱਲੋਂ ਫੰਡਾਂ ਦੀ ਸਹੀ ਤਰ੍ਹਾਂ ਦੇ ਨਾਲ ਵਰਤੋਂ ਨਹੀਂ ਕੀਤੀ ਗਈ। ਇਸ ਨੂੰ ਭਗਵੰਤ ਮਾਨ ਦੇ ਲਈ ਝਟਕੇ ਦੇ ਤੌਰ ਤੇ ਦੇਖਿਆ ਜਾ ਰਿਹਾ। ਇਸ ਗੱਲ ਦੇ ਉੱਪਰ ਆਪਣਾ ਵਿਸ਼ਲੇਸ਼ਣ ਜਿਹੜਾ ਉਹ ਜ਼ਰੂਰ ਸਾਂਝਾ ਕਰਿਓ ਕਿ ਭਗਵੰਤ ਮਾਨ ਦੇ ਜਿਹੜੇ ਆਮ ਆਦਮੀ ਪਾਰਟੀ ਦੇ ਰਾਜ ਸਭਾ ਦੇ ਮੈਂਬਰ ਨੇ, ਦੋ ਹਜ਼ਾਰ ਸਤਾਈ ਤੋਂ ਪਹਿਲਾਂ ਰਾਹ ਦਾ ਰੋੜਾ ਬਣ ਰਹੇ ਨੇ ਭਗਵੰਤ ਮਾਨ ਦੇ ਲਈ। ਇਸ ਦਾ ਅਸਰ ਹੈ ਜਿਹੜਾ ਉਹ ਤਰਨਤਾਰਨ ਦੀ ਜਿਮਨੀ ਚੋਣ ਤੇ ਵੀ ਹੋ ਸਕਦਾ।
ਦੇਖੋ, ਬਹੁਤ ਹੀ ਤੁਸੀਂ ਮਹੱਤਵਪੂਰਨ ਵਿਸ਼ਾ ਲਿਆ ਹੈ, ਬਹੁਤ ਹੀ ਮਹੱਤਵਪੂਰਨ ਟੌਪਿਕ ਹੈ। ਸਾਨੂੰ ਸਾਰਿਆਂ ਨੂੰ ਪਤਾ ਹੈ ਕਿ ਆਮ ਆਦਮੀ ਪਾਰਟੀ ਨੂੰ ਜਦੋਂ ਬਾਨਵੇਂ ਸੀਟਾਂ ਮਿਲੀਆਂ ਤੇ punjab ਦੇ ਵਿੱਚ ਵੱਡੀ ਗਿਣਤੀ ਰਾਜ ਸਭਾ ਦੇ ਜਿਹੜੇ ਮੈਂਬਰ ਨੇ ਉਹ ਆਮ ਆਦਮੀ ਪਾਰਟੀ ਦੇ ਹਿੱਸੇ ਆਏ। ਕੱਲੇ ਜੇ punjab ਦੀ ਗੱਲ ਕਰੀਏ ਤੇ ਸੱਤ ਰਾਜ ਸਭਾ ਦੇ ਮੈਂਬਰ ਜਿਹੜੇ ਨੇ ਉਹ punjab ਦੇ ਕੋਟੇ ਚੋਂ ਗਏ। ਸੰਤ ਸੀਚੇਵਾਲ punjab ਦੇ ਕੋਟੇ ਚੋਂ ਗਏ, ਹਰਭਜਨ ਸਿੰਘ ਕ੍ਰਿਕਟ ਖਿਡਾਰੀ punjab ਦੇ ਕੋਟੇ ਚੋਂ ਗਏ, ਜਿਹੜੇ ਸਾਹਨੀ ਸਾਹਿਬ ਨੇ ਦਿੱਲੀ ਵਾਲੇ ਉਦਯੋਗਪਤੀ ਉਹ punjab ਦੇ ਕੋਟੇ ਚੋਂ ਗਏ, ਮਿੱਤਲ ਸਾਹਿਬ ਯੂਨੀਵਰਸਿਟੀ ਵਾਲੇ ਉਹ punjab ਦੇ ਕੋਟੇ ਚੋਂ ਗਏ, ਚਾਰ ਹੋ ਗਏ। ਪੰਜਵੇਂ ਨੰਬਰ ਤੇ ਗਏ ਸੀ ਪਹਿਲਾਂ ਸੰਜੀਵ ਅਰੋੜਾ, ਹੁਣ ਉਹਨਾਂ ਦੀ ਜਗ੍ਹਾ ਤੇ ਆ ਗਏ ਰਜਿੰਦਰ ਗੁਪਤਾ, ਇਹ ਪੰਜ ਹੋ ਗਏ। ਛੇਵੇਂ ਹੋ ਗਏ ਰਾਘਵ ਚੱਢਾ ਜੀ, ਜਿਹੜੇ ਕਿ ਆਮ ਆਦਮੀ ਪਾਰਟੀ ਦੇ ਲੀਡਰ ਨੇ, ਔਰ ਸੱਤਵੇਂ ਨੇ ਸੰਦੀਪ ਪਾਠਕ। ਸੱਤ ਦੇ ਸੱਤ ਜਿਹੜੇ ਰਾਜ ਸਭਾ ਦੇ ਮੈਂਬਰ ਨੇ ਉਹ punjab ਦੇ ਕੋਟੇ ਚੋਂ ਗਏ। ਸੰਤ ਸੀਚੇਵਾਲ ਬਾਰੇ ਮੰਨਿਆ ਜਾਂਦਾ ਹੈ ਕਿ ਸੰਤ ਸੀਚੇਵਾਲ ਨੇ ਬਹੁਤ ਜ਼ੋਰ ਲਾਇਆ ਜਿਹੜਾ ਫੰਡ ਉਹਨਾਂ ਨੂੰ ਕੇਂਦਰ ਤੋਂ ਮਿਲਦਾ। ਮੈਂ ਉਹਦੇ ਤੇ ਵੀ ਆਉਣਾ। ਪਹਿਲਾਂ ਮੈਂ ਇਹ ਦੱਸਦਾ ਕਿ ਰਾਘਵ ਚੱਢਾ ਔਰ ਜਿਹੜੇ ਪਾਠਕ ਸਾਹਿਬ ਨੇ ਇਹ ਆਮ ਆਦਮੀ ਪਾਰਟੀ ਦੇ ਲੀਡਰ ਸੀ। ਇਹਨਾਂ ਦਾ ਸਬੰਧ ਪਾਠਕ ਸਾਹਿਬ ਦਾ ਵੀ punjab ਨਾਲ ਨਹੀਂ ਸੀ, ਸਾਹਨੀ ਸਾਹਿਬ ਦਾ ਵੀ ਸਿੱਧੇ ਤੌਰ ਤੇ, ਕਿਉਂਕਿ ਉਹ ਦਿੱਲੀ ਦੇ ਵਿੱਚ ਉਦਯੋਗ ਕਾਰੋਬਾਰ ਕਰਦੇ ਨੇ। ਉਸ ਵੇਲੇ ਕਈ ਗੱਲਾਂ ਖੜੀਆਂ ਹੋਈਆਂ ਕਿ ਜਿਹੜੇ ਰਾਜ ਸਭਾ ਦੇ ਐਮਪੀ ਚੁਣੇ ਗਏ ਨੇ, ਅਗਰ ਆਮ ਆਦਮੀ ਪਾਰਟੀ ਦੇ ਵਰਕਰ ਚੁਣ ਲਏ ਜਾਂਦੇ, ਵਲੰਟੀਅਰ ਚੁਣ ਲਏ ਜਾਂਦੇ, ਜਾਂ ਉਹ ਲੋਕ ਭੇਜ ਦਿੱਤੇ ਜਾਂਦੇ ਰਾਜ ਸਭਾ ਦੇ ਵਿੱਚ ਜਿਹੜੇ ਲਗਾਤਾਰ punjab ਦੇ ਮੁੱਦਿਆਂ ਨੂੰ ਉਭਾਰਦੇ ਨੇ ਔਰ ਕੇਂਦਰ ਦੇ ਕੰਨਾਂ ਦੇ ਵਿੱਚ ਬਾਰ-ਬਾਰ ਇਹ ਗੱਲਾਂ ਪਾਉਂਦੇ ਕਿ punjab ਦੀਆਂ ਮੰਗਾਂ ਕੀ ਨੇ ਔਰ punjab ਦੀਆਂ ਮੰਗਾਂ ਦਾ ਮੰਨਿਆ ਜਾਣਾ ਮਹੱਤਵਪੂਰਨ ਕਿਉਂ ਹੈ, ਔਰ ਅਗਰ punjab ਖੁਸ਼ਹਾਲ ਹੁੰਦਾ ਹੈ ਤੇ ਦੇਸ਼ ਦੀ ਤਰੱਕੀ ਕਿਵੇਂ ਹੈ, ਔਰ ਅਗਰ ਇਹ ਮੰਗਾਂ punjab ਦੀਆਂ ਜ਼ਰੂਰੀ ਨਹੀਂ ਮੰਨੀਆਂ ਜਾਂਦੀਆਂ ਤੇ ਇਹਦੇ ਨਾਲ punjab ਨੂੰ ਘਾਟਾ ਕੀ ਹੈ।
ਦੇਖੋ, ਜਿਹੜੇ ਵੱਡੇ ਮੁੱਦੇ ਨੇ, ਜਿਹੜੇ ਸਾਡੇ ਰਾਜ ਸਭਾ ਮੈਂਬਰ ਜਾ ਕੇ ਪਾਰਲੀਮੈਂਟ ਦੇ ਵਿੱਚ ਲੜਦੇ, ਜਾਂ ਜਿਹੜੇ ਰਾਜ ਸਭਾ ਮੈਂਬਰ ਨੇ ਇਹ ਦੇਸ਼ ਦੇ ਵੱਡੇ ਵੱਡੇ ਜਿਹੜੇ ਵਕੀਲ ਨੇ, ਇਹ ਉਹਨਾਂ ਦੇ ਨਾਲ ਸੰਪਰਕ ਬਣਾਉਂਦੇ ਔਰ ਕੋਰਟ ਕਚਹਿਰੀਆਂ ਦੇ ਵਿੱਚ ਇਹ ਮਸਲੇ ਲੈ ਕੇ ਜਾਂਦੇ। ਇਹਨਾਂ ਦੇ ਵਿੱਚ punjab ਦੇ ਡੈਮਾਂ ਦਾ ਮਸਲਾ ਹੈ, punjab ਦੇ ਪੁਨਰਗਠਨ ਐਕਟ ਹੈ ਜਿਹੜਾ, ਉਹਦੀਆਂ ਧਾਰਾਵਾਂ ਨੂੰ ਚੈਲੰਜ ਕਰਨ ਦਾ, ਵੱਖ-ਵੱਖ ਧਾਰਾਵਾਂ ਨੂੰ, ਚੰਡੀਗੜ੍ਹ punjab ਨੂੰ ਮਿਲੇ, punjab ਦੇ ਸਰਹੱਦੀ ਕਿਸਾਨਾਂ ਦੇ ਲਈ ਕੋਈ ਵੱਡਾ ਆਰਥਿਕ ਪੈਕੇਜ ਮਿਲੇ, punjab ਦੇ ਲਈ ਕੋਈ ਆਰਥਿਕ ਪੈਕੇਜ ਮਿਲੇ, punjab ਦੇ ਲਈ ਕੋਈ ਟੈਕਸ ਬੈਨੀਫਿਟ ਮਿਲਣ ਜਿਵੇਂ himachal ਪ੍ਰਦੇਸ਼ ਲਈ ਹੈ, ਕਿਉਂਕਿ punjab ਸਰਹੱਦੀ ਸੂਬਾ ਹੈ। Punjab ਦੀ ਖੇਤੀਬਾੜੀ ਲਈ ਐਮਐਸਪੀ ਦਾ ਕਾਨੂੰਨ ਬਣੇ, ਉਹਦੇ ਲਈ ਕੋਈ ਲੀਗਲਾਈਜ਼ਡ ਵੇ ਦੇ ਨਾਲ ਸੰਘਰਸ਼ ਕੀਤਾ ਜਾਵੇ। Punjab ਦੇ ਵਿੱਚ ਫਸਲਾਂ ਤੇ ਐਮਐਸਪੀ ਕਿਵੇਂ ਲੱਗੇ। ਹਾਲਾਂਕਿ ਆਮ ਆਦਮੀ ਪਾਰਟੀ ਦੀ ਸਰਕਾਰ ਦਾ ਬਾਈ ਤੋਂ ਪਹਿਲਾਂ ਇਹ ਦਾਅਵਾ ਸੀ ਆਮ ਆਦਮੀ ਪਾਰਟੀ ਦਾ ਕਿ ਜੇ ਸਾਡੀ ਸਰਕਾਰ ਆ ਗਈ ਅਸੀਂ ਬਾਈ ਦੀਆਂ ਬਾਈ ਫਸਲਾਂ ਤੇ ਐਮਐਸਪੀ ਦੇਵਾਂਗੇ। ਇੱਕ ਲੀਡਰ ਇਹਨਾਂ ਦਾ ਚੁਟਕੀ ਮਾਰ ਕੇ ਵੀ ਕਹਿੰਦਾ ਸੀ ਬੀਬੀ ਜੀ ਕਿ ਸਾਨੂੰ ਤੁਸੀਂ ਹੁਣੀ ਦਿਓ ਕੈਪਟਨ ਅਮਰਿੰਦਰ ਜੀ ਸਰਕਾਰ, ਅਸੀਂ ਚੁਟਕੀਆਂ 'ਚ ਐਮਐਸਪੀ ਲਾ ਦਿਆਂਗੇ। ਸੋ ਚਲੋ ਚੁਟਕੀਆਂ ਚਟਕੀਆਂ 'ਚ ਤਾਂ ਐਮਐਸਪੀ ਨਹੀਂ ਲੱਗਦੀ ਹੁੰਦੀ, ਪਰ ਸੰਘਰਸ਼ ਇਹਦੇ ਤੇ ਕੀਤਾ ਜਾ ਸਕਦਾ ਸੀ ਸੰਗਠਿਤ ਤਰੀਕੇ ਦੇ ਨਾਲ ਪਾਰਲੀਮੈਂਟ 'ਚ ਜਾ ਕੇ। Punjab ਦੇ ਸਿੱਖਿਆ ਦੇ ਖੇਤਰ 'ਚ ਬਹੁਤ ਕੁਝ ਹੋਣ ਵਾਲਾ ਹੈ, Punjab ਦੀਆਂ ਖੇਡਾਂ ਦੇ ਖੇਤਰ 'ਚ ਬਹੁਤ ਕੁਝ ਹੋਣ ਵਾਲਾ ਹੈ। ਹਰਭਜਨ ਮਾਨ ਔਰ ਜਿਹੜੇ ਹੋਰ Punjab ਦੇ ਰਾਜ ਸਭਾ ਮੈਂਬਰ ਕੇਂਦਰ 'ਚ ਗਏ ਨੇ, ਮਾੜਾ ਮੋਟਾ ਕਦੀ ਪਾਰਲੀਮੈਂਟ ਦੇ ਸੈਸ਼ਨ 'ਚ ਸਵਾਲ ਪੁੱਛ ਲੈਣਾ, ਗੱਲ ਸਿਰਫ ਇੱਥੇ ਖਤਮ ਨਹੀਂ ਹੁੰਦੀ ਕਿ ਦੇਖੋ ਜੀ ਪਾਰਲੀਮੈਂਟ 'ਚ ਅਸੀਂ ਮੁੱਦਾ ਚੱਕਤਾ। ਗੱਲ ਹੈ ਸੰਗਠਿਤ ਅੰਦੋਲਨ ਖੜਾ ਕਰਨਾ। Punjab ਦੇ ਸੱਤ ਰਾਜ ਸਭਾ ਮੈਂਬਰ ਅਗਰ ਇਕੱਠੇ ਹੋ ਕੇ Punjab ਦੇ ਮੁੱਦਿਆਂ ਤੇ ਕੋਈ ਅੰਦੋਲਨ ਛੇੜਨ, ਉਹਦਾ ਦੇਸ਼ ਦੇ ਵਿੱਚ ਅਸਰ ਜਾਂਦਾ ਹੈ ਕਿ Punjab ਦੇ ਰਾਜ ਸਭਾ ਮੈਂਬਰਾਂ ਨੇ ਦੇਸ਼ ਦੇ ਵਿੱਚ Punjab ਦੇ ਮੁੱਦਿਆਂ ਤੇ ਅੰਦੋਲਨ ਛੇੜਤਾ। ਪਰ ਬੜੇ ਦੁੱਖ ਦੀ ਗੱਲ ਹੈ ਕਿ ਅਜਿਹਾ ਨਹੀਂ ਹੋ ਸਕਿਆ। ਹੁਣ ਜਿਹੜਾ ਤਾਜ਼ਾ ਰੌਲਾ ਹੈ ਮਨਦੀਪ ਜੀ, ਜਿਹੜੇ ਤੁਸੀਂ ਵੀ ਮੈਨੂੰ ਜਿਹੜੀ ਗੱਲ ਕੀਤੀ ਹੈ, ਹੁਣ ਤੱਕ ਪਿਛਲੇ ਜਦੋਂ ਦੇ ਇਹ ਨਵੇਂ ਰਾਜ ਸਭਾ ਦੇ ਮੈਂਬਰ ਆਏ ਨੇ ਵੀਹ ਸੌ ਬਾਈ ਤੋਂ ਲੈ ਕੇ, ਇਹਨਾਂ ਦੀ ਟਰਮ ਹੈ ਵੀਹ ਸੌ ਬਾਈ ਤੋਂ ਲੈ ਕੇ ਵੀਹ ਸੌ ਅਠਾਈ, ਇਹ ਜਿਹੜੇ ਹੁਣ ਰਾਜ ਸਭਾ ਮੈਂਬਰ ਆਏ ਨੇ ਇਹਨਾਂ ਨੂੰ ਲਗਭਗ Punjab ਦੇ ਵਾਲਿਆਂ ਨੂੰ ਇੱਕ ਸੌ ਇੱਕ ਕਰੋੜ ਤੋਂ ਕੁਝ ਰੁਪਈਏ ਜ਼ਿਆਦਾ ਇਹਨਾਂ ਦੇ ਐਮਪੀ ਲੈਡਸ ਆ ਚੁੱਕੇ ਨੇ। ਹੁਣ ਐਮਪੀ ਲੈਡਸ ਕੀ ਹੈ, ਪਹਿਲਾਂ ਤਾਂ ਇਹ ਸਮਝਾ ਦਈਏ। M P LADS, M P member of parliament, M P L A D S local area development scheme. ਹੁਣ ਸਧਾਰਨ ਭਾਸ਼ਾ 'ਚ ਕਹਾਂ, ਐਮਪੀ ਲੈਡਸ ਦਾ ਮਤਲਬ ਹੈ ਕਿ ਮੈਂਬਰ ਪਾਰਲੀਮੈਂਟਾਂ ਦੇ ਲਈ Local area development scheme, ਉਹਦੇ ਵਿੱਚ ਇਹਨਾਂ ਨੂੰ ਪੈਸੇ ਜਾਰੀ ਕੀਤੇ ਜਾਂਦੇ ਨੇ। ਇਹਨਾਂ ਸਾਰੇ ਮੈਂਬਰ ਪਾਰਲੀਮੈਂਟਾਂ ਦਾ ਜੇ ਕੁੱਲ ਅਸੀਂ ਆ ਦੇਖੀਏ ਜਿਹੜੇ ਪੈਸੇ ਅਲਾਟ ਕੀਤੇ ਗਏ ਵੱਖ-ਵੱਖ ਸਕੀਮਾਂ ਦੇ ਲਈ, ਉਹ ਕੀਤੇ ਗਏ ਇੱਕ ਸੌ ਇੱਕ ਕਰੋੜ ਤੋਂ ਜ਼ਿਆਦਾ। ਔਰ ਮੀਡੀਆ ਦੇ ਵਿੱਚ ਔਰ ਵੱਖ-ਵੱਖ ਅਖਬਾਰਾਂ ਦੇ ਵਿੱਚ ਜਿਹੜੀਆਂ ਰਿਪੋਰਟਾਂ ਆਈਆਂ ਨੇ ਕਿ ਜਿਹੜੇ ਆਮ ਆਦਮੀ ਪਾਰਟੀ ਦੇ ਸਾਡੇ ਰਾਜ ਸਭਾ ਦੇ ਮੈਂਬਰ ਨੇ, ਇਹਨਾਂ ਨੇ ਸਾਰਿਆਂ ਨੇ ਮਿਲ ਕੇ ਹੁਣ ਤੱਕ ਇੱਕ ਸੌ ਇੱਕ ਕਰੋੜ ਦੇ ਵਿੱਚੋਂ ਸਿਰਫ ਛੱਬੀ ਦਸ਼ਮਲਵ ਪਚਾਨਵੇਂ ਕਰੋੜ, ਸੋ ਸਤਾਈ ਕਰੋੜ ਰੁਪਏ ਆ ਜਿਹੜੇ ਉਹ ਇਹਨਾਂ ਨੇ ਵਰਤੇ ਨੇ ਜਾਂ ਖਰਚੇ ਨੇ ਇਹ ਕਹਿ ਲਈਏ, ਤੇ ਚੁਹੱਤਰ ਕਰੋੜ ਰੁਪਈਆ ਜਿਹੜਾ ਉਹ ਅਨਯੂਟਿਲਾਈਜ਼ਡ ਦੱਸਿਆ ਜਾ ਰਿਹਾ ਹੈ, ਜਿਹੜਾ ਡਾਟਾ ਵੀ ਅਵੇਲੇਬਲ ਹੈ ਜਿਹੜੀ ਯੂਨੀਅਨ ਗਵਰਨਮੈਂਟ ਹੈ ਉਹਦੀਆਂ ਜਿਹੜੀ ਜਿਹੜੀਆਂ ਅਫੀਸ਼ੀਅਲ ਵੈਬਸਾਈਟਸ ਨੇ ਉਹਨਾਂ ਦੇ ਉੱਤੇ। ਹਾਲਾਂਕਿ ਕਈ ਵਾਰੀ ਡਾਟਾ ਅਪਡੇਟ ਹੋਣ ਵਾਲਾ ਵੀ ਹੁੰਦਾ, ਆਪਾਂ ਇਸ ਗੱਲ ਤੋਂ ਵੀ ਨਹੀਂ ਨਕਾਰਦੇ, ਕਿਉਂਕਿ ਜਦੋਂ punjab 'ਚ ਹੁਣ ਪਿੱਛੇ ਜੇ ਹੜ੍ਹ ਆਏ, ਸਾਰੇ ਮੈਂਬਰ ਪਾਰਲੀਮੈਂਟਾਂ ਦੀ, ਮੈਨੂੰ ਰਾਘਵ ਚੱਢਾ ਦਾ ਬਿਆਨ, ਪਾਠਕ ਸਾਹਿਬ ਦਾ ਬਿਆਨ, ਉਦੋਂ ਇਹਨਾਂ ਸਾਰਿਆਂ ਦੇ ਇਹ ਬਿਆਨ ਆਏ ਕਿ ਅਸੀਂ ਆਪਣਾ ਐਮਪੀ ਲੈਡਸ ਫੰਡ ਪੰਜ ਪੰਜ ਕਰੋੜ ਰੁਪਏ ਹੜ੍ਹ ਪੀੜਤਾਂ ਨੂੰ ਦਿੰਦੇ ਹਾਂ। ਇਹ ਖਬਰਾਂ ਵੀ ਟੈਲੀਵਿਜ਼ਨਾਂ 'ਚ ਚੱਲੀਆਂ, ਅਖਬਾਰਾਂ 'ਚ ਵੀ ਗੱਲਾਂ ਆਈਆਂ। ਹੁਣ ਸਵਾਲ ਇਹ ਹੈ ਕਿ ਅਗਰ ਇੱਕ ਸੌ ਇੱਕ ਕਰੋੜ ਰੁਪਇਆ ਸਮੁੱਚਤਾ ਦੇ ਵਿੱਚ ਆਇਆ ਤੇ ਸਾਡੇ ਰਾਜ ਸਭਾ ਦੇ ਮੈਂਬਰ ਪਾਰਲੀਮੈਂਟ ਉਹ ਪੈਸਾ ਯੂਟਿਲਾਈਜ਼ ਨਹੀਂ ਕਰ ਸਕੇ, ਉਹਨਾਂ ਨੂੰ ਤਾਂ ਲੜਾਈ ਲੜ ਕੇ ਇਹ ਪੈਸਾ ਖਪਾਉਣਾ ਚਾਹੀਦਾ ਸੀ punjab 'ਚ। Punjab ਦੇ ਵਿੱਚ ਅਗਰ ਚੁਹੱਤਰ ਕਰੋੜ ਰੁਪਇਆ ਨਹੀਂ ਉਹ ਖਰਚਿਆ ਗਿਆ, ਇਹ ਕੋਈ ਬਹੁਤੀ ਚੰਗੀ ਗੱਲ ਨਹੀਂ ਹੈ। Punjab ਸਰਕਾਰੀ ਤੌਰ ਤੇ ਪੈਸੇ ਪੈਸੇ ਦੇ ਲਈ ਔਖਾ ਹੈ, ਔਰ ਇਹ ਪੈਸਾ ਅਗਰ ਐਮਪੀ ਆਪਣੇ ਪੱਧਰ ਤੇ ਲੋਕਲ ਏਰੀਆ ਡਿਵੈਲਪਮੈਂਟ ਦੇ ਲਈ ਵਰਤ ਦਿੰਦੇ ਤੇ ਕਿੱਡੀ ਚੰਗੀ ਗੱਲ ਹੋਣੀ ਸੀ। ਹੁਣ ਜਿਹੜੇ ਵਿਰੋਧੀ ਨੇ, ਭਾਵੇਂ ਪ੍ਰਤਾਪ ਸਿੰਘ ਬਾਜਵਾ ਨੇ, ਭਾਵੇਂ sukhbir singh badal ਨੇ, ਭਾਵੇਂ ਰਾਜਾ ਵੜਿੰਗ ਨੇ, ਭਾਵੇਂ ਭਾਰਤੀ ਜਨਤਾ ਪਾਰਟੀ ਦੀ ਲੀਡਰਸ਼ਿਪ ਹੈ, ਇਹ ਸਾਰਿਆਂ ਨੇ ਆਮ ਆਦਮੀ ਪਾਰਟੀ ਦੇ ਰਾਜ ਸਭਾ ਮੈਂਬਰਾਂ ਤੇ ਸਵਾਲ ਖੜੇ ਕਰਤੇ ਕਿ ਤੁਸੀਂ ਐਮਪੀ ਲੈਡਸ ਦਾ ਜਿਹੜਾ ਪੈਸਾ ਹੈ ਉਹ ਕਿਉਂ ਨਹੀਂ ਵਰਤਿਆ, ਔਰ ਜਿਹੜਾ ਪੈਸਾ ਵਰਤਿਆ ਗਿਆ ਉਹਨਾਂ ਦੇ ਵਿੱਚ ਸੰਤ ਸੀਚੇਵਾਲ ਸੰਤ ਸੀਚੇਵਾਲ ਨੇ ਨੌ ਦਸ਼ਮਲਵ ਚੌਂਤੀ ਕਰੋੜ ਰੁਪਇਆ ਜਿਹੜਾ ਉਹ ਖਰਚਿਆ, ਉਹਨਾਂ ਨੂੰ ਚੌਦਾਂ ਪੁਆਇੰਟ ਬਹੱਤਰ ਕਰੋੜ ਰੁਪਇਆ ਜਾਰੀ ਹੋਇਆ ਸੀ, ਅਲਾਟ ਹੋਇਆ ਸੀ। ਇਹਦਾ ਮਤਲਬ ਹੈ ਜਿਹੜੇ ਸੰਤ ਸੀਚੇਵਾਲ ਨੇ, ਬਲਵੀਰ ਸਿੰਘ ਸੀਚੇਵਾਲ, ਉਹਨਾਂ ਨੇ ਪੰਜਾਹ ਪਰਸੈਂਟ ਤੋਂ ਜ਼ਿਆਦਾ ਆਪਣਾ ਜਿਹੜਾ ਐਮਪੀ ਲੈਡਸ ਦਾ ਪੈਸਾ ਉਹ ਖਰਚਿਆ, ਉਹ ਨੰਬਰ ਇੱਕ ਤੇ ਨੇ। ਹੁਣ ਜੇ ਉਸ ਤੋਂ ਬਾਅਦ ਅਸੀਂ ਗੱਲ ਕਰੀਏ, ਕਿ ਹੋਰ ਪੈਸਾ ਕਿਹਨੇ ਖਰਚਿਆ। ਹੁਣ ਰਾਘਵ ਚੱਢਾ ਨੇ, ਅੰਕੜੇ ਦੱਸਦੇ ਨੇ ਕਿ ਆਮ ਆਦਮੀ ਪਾਰਟੀ ਦੇ ਸਭ ਤੋਂ ਯੰਗ ਐਮਪੀ ਨੇ ਰਾਘਵ ਚੱਢਾ। ਆ ਕੁਝ ਦਿਨ ਪਹਿਲਾਂ, ਦੀਵਾਲੀ ਤੋਂ ਇੱਕ ਦਿਨ ਪਹਿਲਾਂ ਸ਼ਾਇਦ ਉਹਨਾਂ ਦੇ ਘਰੇ ਪੁੱਤ ਨੇ ਜਨਮ ਲਿਆ, ਉਹਨਾਂ ਨੂੰ ਮੁਬਾਰਕਾਂ। ਲੇਕਿਨ ਪਹਿਲਾਂ ਉਹਨਾਂ ਨੇ ਵਿਆਹ ਕਰਾਇਆ, ਚੰਗੀ ਗੱਲ ਹੈ। ਫਿਰ ਅੱਖ ਦਾ ਆਪਰੇਸ਼ਨ ਕਰਾਇਆ ਲੰਡਨ ਜਾ ਕੇ, ਕਹਿੰਦੇ ਚੰਗੀ ਗੱਲ ਹੈ। ਬਹੁਤਾ ਸਮਾਂ ਉਹ ਯੂਕੇ ਰਹੇ ਉਦੋਂ, ਚੰਗੀ ਗੱਲ ਹੈ, ਉਹਨਾਂ ਨੇ ਅੱਖ ਦਾ ਆਪਰੇਸ਼ਨ ਕਰਾਇਆ। ਪਰ ਪੰਜਾਬ ਦੇ ਆਪਣੇ ਐਮਪੀ ਲੈਡਸ ਦੇ ਪੈਸੇ ਬਾਰੇ ਵੀ ਉਹਨਾਂ ਨੂੰ ਸੋਚਣ ਦੀ ਲੋੜ ਹੈ। ਉਹਨਾਂ ਨੂੰ ਸੱਤਰ ਦਸ਼ਮਲਵ ਛਿਆਸੀ ਲੱਖ ਉਹਨਾਂ ਨੇ ਖਰਚਿਆ, ਜਿਹੜਾ ਮੀਡੀਆ 'ਚ ਰਿਪੋਰਟ ਹੋਇਆ। ਸੱਤਰ ਪੁਆਇੰਟ ਛਿਆਸੀ ਲੱਖ ਰੁਪਇਆ ਖਰਚਿਆ ਉਹਨਾਂ ਨੇ। ਉਹਨਾਂ ਨੂੰ ਮਿਲਿਆ ਸੀ ਅਠਾਰਾਂ ਦਸ਼ਮਲਵ ਬਿਆਸੀ ਕਰੋੜ ਰੁਪਈਆ। ਹੁਣ ਰਾਘਵ ਚੱਢਾ ਦਾ ਕੱਦ ਆਮ ਆਦਮੀ ਪਾਰਟੀ 'ਚ ਵੱਡਾ ਸੀ। ਰਾਘਵ ਚੱਢਾ ਬਾਰੇ ਕਿਹਾ ਜਾਂਦਾ ਸੀ ਕਿ ਉਹਨਾਂ ਦੀ ਮਰਜ਼ੀ ਬਿਨਾਂ ਅਫਸਰ ਨਹੀਂ ਸੀ ਪੰਜਾਬ 'ਚ ਬਦਲੇ ਜਾਂਦੇ। ਅਰਵਿੰਦ ਕੇਜਰੀਵਾਲ ਦੇ ਬਹੁਤ ਨੇੜੇ ਮੰਨੇ ਜਾਂਦੇ ਨੇ, ਸੀਏ ਵੀ ਨੇ, ਕਹਿੰਦੇ ਚਾਰਟਰਡ ਅਕਾਊਂਟੈਂਟ ਵੀ ਨੇ, ਬੜੇ ਸਿਆਣੇ ਨੇ, ਪੜ੍ਹੇ ਲਿਖੇ ਨੇ, ਉਮਰ ਛੋਟੀ ਹੈ। ਪਰ ਸਵਾਲ ਇਹ ਹੈ ਕਿ ਇੱਕ ਰਾਜ ਸਭਾ ਦਾ ਐਮਪੀ ਅਠਾਰਾਂ ਦਸ਼ਮਲਵ ਬਿਆਸੀ ਕਰੋੜ ਰੁਪਏ ਅਲਾਟ ਹੋਏ ਹੋਣ, ਉਹਨਾਂ ਦੇ ਵਿੱਚੋਂ ਸਿਰਫ ਸੱਤਰ ਦਸ਼ਮਲਵ ਛਿਆਸੀ ਲੱਖ ਰੁਪਏ ਖਰਚੇ। ਮੈਨੂੰ ਲੱਗਦਾ ਇਹਦੇ ਤੋਂ ਵੱਧ ਖਰਚਾ, ਇਸ ਤੋਂ ਵੱਧ ਤਾਂ ਉਹਨਾਂ ਨੂੰ ਤਨਖਾਹ ਮਿਲ ਗਈ ਹੋਣੀ ਅੱਜ ਤੱਕ। ਚਲੋ ਕੱਲੀ ਤਨਖਾਹ ਨਹੀਂ ਮਿਲੀ ਹੋਣੀ, ਭੱਤੇ ਭੁੱਤੇ ਪਾ ਕੇ ਮਿਲ ਗਏ ਹੋਣੇ। ਉਹ ਲਗਾਤਾਰ ਬਾਈ ਤੋਂ ਚਲੇ ਆ ਰਹੇ ਨੇ। ਸੋ ਸੱਤਰ ਲੱਖ ਉਹਨਾਂ ਨੇ ਖਰਚਿਆ ਤੇ ਭੱਤੇ ਭੁੱਤੇ ਪਾ ਕੇ ਜੇ ਉਹਨਾਂ ਨੂੰ ਜਿਹੜੀ ਕੋਠੀ ਫਲੈਟ ਫਲੂਟ ਮਿਲਿਆ ਹੋਣਾ, ਉਹਦੇ ਕਿਰਾਏ ਕੁਰੇ ਸਰਕਾਰ ਦੇ ਕੱਢ ਲਈਏ ਤੇ ਇੰਨਾ ਕੁ ਪੈਸਾ ਤਾਂ ਉਹਨਾਂ ਨੂੰ ਮਿਲ ਗਿਆ ਹੋਣਾ ਸਰਕਾਰ ਤੋਂ ਤਨਖਾਹ ਭੱਤਿਆਂ ਦੇ ਰੂਪ 'ਚ, ਫੰਡਾਂ ਦੇ ਰੂਪ 'ਚ। ਚਲੋ ਖਰਚੇ ਖੁਰਚੇ ਵੀ ਕੀਤੇ ਹੋਣੇ ਉਹਨਾਂ ਨੇ। ਪਰ ਸਵਾਲ ਇਹ ਹੈ ਕਿ ਸਿਰਫ ਸੱਤਰ ਲੱਖ ਰੁਪਇਆ ਉਹਨਾਂ ਨੇ ਖਰਚਿਆ। ਇਹ ਸਵਾਲ bhagwant mann ਦੇ ਲਈ ਵੀ ਖੜੇ ਹੁੰਦੇ ਨੇ, ਜਿਹੜੇ ਮੁੱਖ ਮੰਤਰੀ ਨੇ, ਜਿਨ੍ਹਾਂ ਨੇ ਰਾਜ ਸਭਾ ਦੇ ਮੈਂਬਰ ਭੇਜਣ 'ਚ ਬਰਾਬਰ ਦੀ ਭੂਮਿਕਾ ਅਦਾ ਕੀਤੀ ਹੈ। ਸਿਰਫ ਬਲਵੀਰ ਸਿੰਘ ਸੀਚੇਵਾਲ ਨੇ, ਜਿਨ੍ਹਾਂ ਬਾਰੇ ਜਿਹੜੇ ਹੁਣ ਇਹ ਸੋਚਦੇ ਹੋਣਗੇ ਵੀ ਦੇਖੋ ਮੈਂ ਤਾਂ ਚੰਗੀ ਪਰਫਾਰਮੈਂਸ ਕਰਤੀ। ਹੁਣ ਇਹਨਾਂ ਦੇ ਇੱਕ ਹੋਰ ਸੰਦੀਪ ਪਾਠਕ ਸਾਹਿਬ ਨੇ, ਉਹਨਾਂ ਨੇ ਜ਼ਿਆਦਾ ਖਰਚੇ, ਉਹਨਾਂ ਨੇ ਦੋ ਦਸ਼ਮਲਵ ਛਿਹੱਤਰ ਕਰੋੜ ਰੁਪਏ ਖਰਚੇ ਅਠਾਰਾਂ ਦਸ਼ਮਲਵ ਬੱਤੀ ਕਰੋੜ ਰੁਪਏ ਚੋਂ। ਸੋ ਉਹਨਾਂ ਨੇ ਵੀ ਸਾਢੇ ਅਠਾਰਾਂ ਕਰੋੜ ਚੋਂ ਪੌਣੇ ਤਿੰਨ ਕਰੋੜ ਦੇ ਕਰੀਬ ਖਰਚੇ ਆ। ਅੱਛਾ, ਜਿਹੜੇ ਯੂਨੀਵਰਸਿਟੀ ਵਾਲੇ ਨੇ, ਮਿੱਤਲ ਸਾਹਿਬ, ਜਿਹੜੇ ਕਿਹਾ ਜਾਂਦਾ ਹੈ ਕਿ ਉਦਯੋਗਪਤੀ ਨੇ, ਐਜੂਕੇਸ਼ਨਿਸਟ ਨੇ, ਉਹਨਾਂ ਨੂੰ ਸਤਾਰਾਂ ਕਰੋੜ ਪੈਂਤੀ ਲੱਖ ਰੁਪਇਆ ਮਿਲਿਆ, ਅਲਾਟ ਹੋਇਆ। ਉਹਨਾਂ ਨੇ ਕਿੰਨੇ ਖਰਚੇ? ਦੋ ਕਰੋੜ ਪੈਂਤੀ ਲੱਖ ਰੁਪਏ। ਹੁਣ ਜਿਹੜੇ ਐਜੂਕੇਸ਼ਨਿਸਟ ਨੇ ਉਹਨਾਂ ਨੂੰ ਤਾਂ ਵੱਧ ਖਰਚਣੇ ਚਾਹੀਦੇ ਸੀ। ਹਰਭਜਨ ਸਿੰਘ ਫੇਰ ਪੰਜ ਦਸ਼ਮਲਵ ਚੁਹੱਤਰ ਕਰੋੜ ਖਰਚ ਗਿਆ। ਹਰਭਜਨ ਸਿੰਘ ਨੂੰ ਮਿਲੇ ਸੀ ਸਤਾਰਾਂ ਦਸ਼ਮਲਵ ਉੱਨੀ ਕਰੋੜ ਰੁਪਈਆ।
ਉਹਨਾਂ ਨੇ ਵੀ ਚੰਗੇ ਖਰਚ ਤੇ, ਪਰ ਹੈ ਤਾਂ ਘੱਟ ਹੈ। ਜੇ ਸਤਾਰਾਂ ਦਸ਼ਮਲਵ ਉੱਨੀ ਕਰੋੜ ਮਿਲਿਆ ਸੀ ਤੇ ਅੱਜ ਤੱਕ ਸੋਲਾਂ ਕਰੋੜ ਖਰਚੇ ਹੁੰਦੇ ਤੇ ਪਤਾ ਲੱਗਦਾ ਕਿ ਲੋਕਲ ਏਰੀਆ ਡਿਵੈਲਪਮੈਂਟ ਤੇ ਇਹਨਾਂ ਨੇ ਪੈਸੇ ਖਰਚੇ ਆ। ਫਿਰ ਵਿਕਰਮਜੀਤ ਸਿੰਘ ਸਾਹਨੀ ਨੇ, ਉਹਨਾਂ ਨੇ ਖਰਚੇ ਨੇ ਪੰਜ ਦਸ਼ਮਲਵ ਸੱਤ ਛੇ ਕਰੋੜ, ਪੌਣੇ ਇੱਕ ਛੇ ਕਰੋੜ ਦੇ ਕਰੀਬ, ਲੱਖ ਕੁ ਵੱਧ। ਉਹਨਾਂ ਨੂੰ ਮਿਲੇ ਸੀ ਚੌਦਾਂ ਦਸ਼ਮਲਵ ਇਕਹੱਤਰ ਕਰੋੜ ਅਲਾਟ ਹੋਏ ਸੀ। ਇਹਦਾ ਮਤਲਬ ਹੈ ਕਿ ਜੇ ਸਾਰੇ ਐਮਪੀਆਂ ਦੀ ਗੱਲ ਕਰ ਲਈਏ, ਸਿਰਫ ਆਪਣੇ ਸੀਚੇਵਾਲ ਸਾਹਿਬ ਨੂੰ ਛੱਡ ਕੇ, ਤਾਂ ਕਿਸੇ ਵੀ ਐਮਪੀ ਨੇ ਆਮ ਆਦਮੀ ਪਾਰਟੀ ਦੇ ਨੇ ਪੰਜਾਹ ਪਰਸੈਂਟ ਤੋਂ ਜ਼ਿਆਦਾ ਫੰਡ ਨਹੀਂ ਖਰਚੇ, ਪੰਜਾਹ ਪਰਸੈਂਟ ਵੀ ਨਹੀਂ ਬਣਦੇ। ਇਹ ਆਪਣੇ ਆਪ 'ਚ ਚੁਣੌਤੀ ਹੈ ਮਨਦੀਪ ਸਿੰਘ ਜੀ ਕਿ ਜਦੋਂ ਕੇਂਦਰ ਸਰਕਾਰ ਪੈਸਾ ਦਿੰਦੀ ਹੈ ਰਾਜ ਸਭਾ ਦੇ ਐਮਪੀਆਂ ਨੂੰ ਤੇ ਉਹ ਡਿਵੈਲਪਮੈਂਟ ਦੀਆਂ ਸਕੀਮਾਂ 'ਚ ਪੈਸਾ ਉਸ ਪੱਧਰ ਤੇ ਨਹੀਂ ਖਰਚਦੇ, ਬਲਕਿ ਅਗਰ ਪੈਸਾ ਕੇਂਦਰ ਤੋਂ ਨਹੀਂ ਮਿਲਦਾ ਉਹਨਾਂ ਨੂੰ ਲੜਾਈ ਲੜਨੀ ਚਾਹੀਦੀ ਹੈ। ਜਿਵੇਂ ਭਗਵੰਤ ਮਾਨ ਲੜਦਾ ਕਿ ਸਾਨੂੰ ਰੂਰਲ ਡਿਵੈਲਪਮੈਂਟ ਫੰਡ ਦਾ ਪੈਸਾ ਸਾਡਾ ਰੋਕਿਆ ਗਿਆ, ਕੈਪਟਨ ਦੀ ਸਰਕਾਰ ਨੇ ਮਿਸਯੂਟਿਲਾਈਜ਼ ਕੀਤਾ, ਉਸ ਪੈਸੇ ਨੂੰ ਗਲਤ ਵਰਤੋਂ ਕੀਤੀ ਹੈ। ਭਗਵੰਤ ਮਾਨ ਸੁਪਰੀਮ ਕੋਰਟ ਚਲਿਆ ਗਿਆ। ਭਗਵੰਤ ਮਾਨ ਲੜਾਈ ਲੜ ਰਿਹਾ ਕਿ ਸਾਨੂੰ ਓਨਾ ਪੈਸਾ ਨਹੀਂ ਜਾਰੀ ਕੀਤਾ ਜਾ ਰਿਹਾ ਕੇਂਦਰ ਵੱਲੋਂ ਜਿੰਨਾ ਜਾਰੀ ਕੀਤਾ ਜਾਣਾ ਚਾਹੀਦਾ ਸੀ। ਹੁਣ ਸਵਾਲ ਇਹ ਹੈ ਕਿ ਤਰਨਤਾਰਨ ਦੀ ਜ਼ਿਮਨੀ ਚੋਣ ਚੱਲ ਰਹੀ ਹੈ, ਅਖਬਾਰਾਂ 'ਚ ਬਿਆਨ ਛਪ ਰਹੇ ਨੇ ਲੀਡਰਾਂ ਦੇ। ਹੁਣ ਉੱਥੇ ਹਰਮੀਤ ਸਿੰਘ ਸੰਧੂ ਦਾਅਵਾ ਕਰ ਰਹੇ ਨੇ ਵਿਕਾਸ ਦਾ ਕਿ ਜੀ ਤੁਸੀਂ ਮੈਨੂੰ ਮੌਕਾ ਦੇ ਦਿਓ, ਸਵਾ ਕੁ ਸਾਲ ਰਹਿ ਗਿਆ, ਸਰਕਾਰ ਤੋਂ ਆਪਾਂ ਕੰਮ ਕਰਾਵਾਂਗੇ। ਤੇ ਇਹ ਤਾਂ ਹੈ ਨਹੀਂ ਵੀ ਐਮਪੀ ਸੱਤ ਸੱਤ ਮੈਂਬਰ ਪਾਰਲੀਮੈਂਟ ਨੇ ਔਰ ਰਾਜ ਸਭਾ ਦੇ ਮੈਂਬਰ ਪਾਰਲੀਮੈਂਟ ਪੰਜਾਬ 'ਚ ਕਿਤੇ ਵੀ ਲੋਕਲ ਏਰੀਆ ਡਿਵੈਲਪਮੈਂਟ ਤੇ ਪੈਸਾ ਖਰਚ ਸਕਦਾ ਹੈ ਆਪਣੇ ਇਖਤਿਆਰੀ ਫੰਡ 'ਚੋਂ। ਇਹ ਵੀ ਗੱਲ ਹੈ, ਰਾਜ ਸਭਾ ਦਾ ਜਿਹੜਾ ਮੈਂਬਰ ਹੁੰਦਾ ਉਹਦਾ ਕੋਈ ਏਰੀਆ ਨਹੀਂ ਹੁੰਦਾ। ਹੁਣ ਜਦੋਂ ਪਿਛਲੇ ਦਿਨਾਂ 'ਚ ਹੜ੍ਹ ਆਏ ਉਦੋਂ ਪਾਠਕ ਸਾਹਿਬ ਨੇ ਵੀ ਕਿਹਾ, ਰਾਘਵ ਚੱਢੇ ਨੇ ਵੀ ਕਿਹਾ ਵੀ ਅਸੀਂ ਆਪਣਾ ਪੰਜ ਕਰੋੜ ਦਿੰਦੇ ਹਾਂ। ਚਲੋ ਹੋ ਸਕਦਾ ਉਹਨਾਂ ਨੇ ਚਿੱਠੀ ਚੁੱਠੀ ਲਿਖ ਕੇ ਦਿੱਤੀ ਹੋਵੇ, ਉਹ ਹਜੇ ਕੇਂਦਰ ਨੇ ਪ੍ਰੋਸੈਸ ਕਰਨਾ ਹੋਵੇ ਕਿਉਂਕਿ ਕੇਂਦਰ ਵਾਲੇ ਵੀ ਬਹੁਤੇ ਤੇਜ਼ ਨਹੀਂ, ਉਹ ਵੀ ਸਲੋ ਹੈ। ਪਰ ਵੀਹ ਸੌ ਬਾਈ ਤੋਂ ਬਾਅਦ ਸਰਕਾਰ ਬਣਨ ਤੋਂ ਬਾਅਦ ਕੁਝ ਮਹੀਨਿਆਂ 'ਚ ਹੀ ਰਾਜ ਸਭਾ ਦੇ ਮੈਂਬਰ ਇਲੈਕਟ ਹੋ ਗਏ ਤੇ ਕਾਰਜਕਾਲ ਸਾਰਿਆਂ ਦਾ ਚੱਲ ਰਿਹਾ ਹੈ ਤੇ ਕਾਰਗੁਜ਼ਾਰੀ ਢਿੱਲੀ। ਹੁਣ ਭਗਵੰਤ ਮਾਨ ਜਿਹੜਾ ਤਰਨ ਤਾਰਨ ਜ਼ਿਮਨੀ ਚੋਣ 'ਚ ਥਾਂ ਥਾਂ ਤੇ ਇਹ ਦਾਅਵਾ ਕਰਦੇ ਨੇ ਕਿ ਅਸੀਂ ਡਿਵੈਲਪਮੈਂਟ ਦੇ ਏਜੰਡੇ ਤੇ ਕੰਮ ਕਰ ਰਹੇ ਹਾਂ, ਤੇ ਲੋਕ ਰਾਜ ਸਭਾ ਮੈਂਬਰਾਂ ਦੀ ਕਾਰਗੁਜ਼ਾਰੀ ਤੇ ਤਾਂ ਸਵਾਲ ਚੱਕਣਗੇ। ਇਸ ਕਰਕੇ ਮੈਨੂੰ ਇਹ ਲੱਗਦਾ ਹੈ ਮਨਦੀਪ ਜੀ ਕਿ ਇਹ ਜਿਹੜੇ ਸਾਰੇ ਰਾਜ ਸਭਾ ਮੈਂਬਰ ਨੇ ਇਹ ਭਗਵੰਤ ਮਾਨ ਦੇ ਰਾਹ 'ਚ ਸਿਆਸੀ ਤੌਰ ਤੇ ਰੋੜਾ ਬਣ ਗਈ ਇਹਨਾਂ ਦੀ ਕਾਰਗੁਜ਼ਾਰੀ। ਹਾਂ, ਇਹ ਆਪਣੇ ਅੰਕੜੇ ਦੇ ਦੇਣ ਕਿ ਵੈਬਸਾਈਟਾਂ ਤੇ ਅੰਕੜੇ ਗਲਤ ਨੇ, ਅਖਬਾਰਾਂ ਦੇ ਅੰਕੜੇ ਗਲਤ ਨੇ, ਇਹ ਅਸਲ ਅੰਕੜੇ ਜਾਰੀ ਕਰ ਦੇਣ ਤੇ ਅਸੀਂ ਅਸਲ ਅੰਕੜਿਆਂ ਦੇ ਹਿਸਾਬ ਦੇ ਨਾਲ ਵਿਸ਼ਲੇਸ਼ਣ ਕਰ ਦਾਂਗੇ। ਹੁਣ ਤਾਂ ਜਿਹੜੇ ਅੰਕੜੇ ਸਾਡੇ ਕੋਲੇ ਉਪਲਬਧ ਹੋਏ ਅਸੀਂ ਉਹਦੇ ਹਿਸਾਬ ਨਾਲ ਗੱਲ ਅੱਗੇ ਤੋਰ ਰਹੇ ਹਾਂ।
ਇਹਦਾ ਮਤਲਬ ਹੈ ਭਗਵੰਤ ਮਾਨ ਦੀ ਰਾਹ 'ਚ ਤਰਨ ਤਾਰਨ 'ਚ ਵੀ ਇਹ ਲੋਕ, ਇਹਨਾਂ ਦੀ ਕਾਰਗੁਜ਼ਾਰੀ ਕਿਤੇ ਨਾ ਕਿਤੇ ਰੋੜਾ ਬਣ ਰਹੀ ਹੈ ਔਰ ਵਿਰੋਧੀ ਧਿਰ ਇਹਨਾਂ ਮੁੱਦਿਆਂ ਨੂੰ ਚੱਕ ਰਹੇ ਨੇ। ਔਰ ਅਸੀਂ ਇਹ ਕਹਿ ਦਈਏ ਕਿ ਲੋਕਾਂ ਨੂੰ ਨਹੀਂ ਪਤਾ, ਤਰਨ ਤਾਰਨ ਦੇ ਲੋਕ ਸਿਆਣੇ ਨੇ, ਤਰਨ ਤਾਰਨ ਦੇ ਲੋਕਾਂ ਨੇ ਵੀ ਅਖਬਾਰ ਪੜ੍ਹਨੇ ਨੇ, ਵੈਬਸਾਈਟਾਂ, ਸੋਸ਼ਲ ਮੀਡੀਆ ਦੇਖਣਾ ਹੈ, ਉਹਨਾਂ ਨੂੰ ਵੀ ਪਤਾ ਹੈ ਕਿ ਰਾਜ ਸਭਾ ਦੇ ਐਮਪੀਆਂ ਦੀ ਕਾਰਗੁਜ਼ਾਰੀ ਢਿੱਲੀ ਹੈ। ਹੁਣ ਸਵਾਲ ਇਹ ਹੈ ਕਿ ਲਗਾਤਾਰ ਇਲਜ਼ਾਮ ਲੱਗਦੇ ਨੇ ਕੇਂਦਰ ਸਰਕਾਰ ਤੇ ਕਿ ਹੜ੍ਹਾਂ 'ਚ ਪੈਸੇ ਨਹੀਂ ਦਿੱਤੇ, ਮੁਆਵਜ਼ਾ ਨਹੀਂ ਦਿੱਤਾ, ਪੰਜਾਬ ਦੀ ਡਿਵੈਲਪਮੈਂਟ ਲਈ ਪੈਸਾ ਨਹੀਂ ਦਿੱਤਾ, ਫੰਡ ਰੋਕ ਲਿਆ ਜਿਹੜਾ ਰੂਰਲ ਡਿਵੈਲਪਮੈਂਟ ਹੈ, ਪਰ ਐਮਪੀਆਂ ਦਾ ਪੈਸਾ ਰਾਜ ਸਭਾ ਵਾਲਿਆਂ ਦਾ ਤਾਂ ਦਿੱਤਾ ਹੋਇਆ, ਉਹਨਾਂ ਦੇ ਅਕਾਊਂਟਾਂ 'ਚ ਪਿਆ, ਫਿਰ ਉਹ ਐਮਪੀਆਂ ਨੇ ਸੱਤਾਂ ਨੇ ਕਿਉਂ ਨਹੀਂ ਵਰਤਿਆ? ਕੀ ਅਰਵਿੰਦ ਕੇਜਰੀਵਾਲ ਨੂੰ ਇਸ ਪਾਸੇ ਧਿਆਨ ਦੇਣ ਦੀ ਲੋੜ ਹੈ? ਮੈਨੂੰ ਲੱਗਦਾ ਅਰਵਿੰਦ ਕੇਜਰੀਵਾਲ ਨੂੰ ਵੀ ਧਿਆਨ ਦੇਣ ਦੀ ਲੋੜ ਹੈ, ਭਗਵੰਤ ਮਾਨ ਨੂੰ ਵੀ ਧਿਆਨ ਦੇਣ ਦੀ ਲੋੜ ਹੈ, ਨਹੀਂ ਤਾਂ ਸਤਾਈ ਦੀ ਰਾਹ ਆਮ ਆਦਮੀ ਪਾਰਟੀ ਲਈ ਔਖੀ ਬਣ ਜਾਣੀ ਹੈ। ਰਾਜ ਸਭਾ ਮੈਂਬਰਾਂ ਦੀ ਕਾਰਗੁਜ਼ਾਰੀ ਬਹੁਤ ਮੈਟਰ ਕਰਦੀ ਹੈ। ਪਹਿਲਾਂ ਹੀ ਇਹ ਇਲਜ਼ਾਮ ਲੱਗੇ ਨੇ ਕਿ ਤੁਸੀਂ ਵੱਡੇ ਵੱਡੇ ਉਦਯੋਗਪਤੀ ਭੇਜੇ, ਜ਼ਰੂਰ ਭੇਜੋ ਵੱਡੇ ਵੱਡੇ ਉਦਯੋਗਪਤੀ, ਪਰ ਵੱਡੇ ਵੱਡੇ ਉਦਯੋਗਪਤੀਆਂ ਨੂੰ ਇਹ ਵੀ ਸਮਝਾਓ ਕਿ ਤੁਸੀਂ ਆਪਣਾ ਐਮਪੀ ਲੈਡਸ ਦਾ ਸਾਰਾ ਪੈਸਾ ਵਰਤਣਾ ਹੈ, ਉਹ ਪੈਸਾ ਅਜਾਈਂ ਨਾ ਵਾਪਸ ਜਾਵੇ। ਇਸ ਕਰਕੇ ਇਹ ਤੁਹਾਡਾ ਸਵਾਲ ਵੀ ਮਹੱਤਵਪੂਰਨ ਹੈ, ਇਹ ਮੁੱਦਾ ਵੀ ਮਨਦੀਪ ਜੀ ਬਹੁਤ ਮਹੱਤਵਪੂਰਨ ਹੈ ਔਰ ਭਗਵੰਤ ਮਾਨ ਦੇ ਲਈ ਇਹ ਇੱਕ ਬਹੁਤ ਵੱਡੀ ਚੁਣੌਤੀ ਬਣ ਗਈ ਉਹਨਾਂ ਦੇ ਰਾਜ ਸਭਾ ਮੈਂਬਰਾਂ ਦੀ ਕਾਰਗੁਜ਼ਾਰੀ। ਹੁਣ ਭਗਵੰਤ ਮਾਨ ਇਹਦੇ ਨਾਲ ਕਿਵੇਂ ਨਿਬੜਦੇ ਨੇ, ਇਹਦੇ ਉੱਤੇ ਆਪਾਂ ਨਿਗਾਹ ਬਣਾ ਕੇ ਰੱਖਾਂਗੇ। ਤਰਨ ਤਾਰਨ ਦੀ ਜ਼ਿਮਨੀ ਚੋਣ 'ਚ ਵੀ ਇਹ ਗੱਲ ਮੁੱਦਾ ਬਣੂਗੀ ਔਰ ਬਾਈ ਤੋਂ ਪਹਿਲਾਂ ਵੀ ਮੁੱਦਾ ਬਣੇਗੀ।
ਔਰ ਡੱਲਾ ਜੀ, ਇਹਦੇ ਨਾਲ ਨਾਲ ਇਹ ਵੀ ਸਵਾਲ ਲੈ ਲਿਓ, ਜਿਵੇਂ ਤੁਸੀਂ ਜ਼ਿਕਰ ਕੀਤਾ ਕਿ ਭਗਵੰਤ ਮਾਨ ਨੇ ਦਾਅਵਾ ਕੀਤਾ ਕਿ ਪਚਵੰਜਾ ਹਜ਼ਾਰ ਲੋਕਾਂ ਨੂੰ ਨੌਕਰੀਆਂ, ਮੁਫਤ ਬਿਜਲੀ, ਟੇਲਾਂ ਤੱਕ ਪਾਣੀ, ਸਿੱਖਿਆ ਕ੍ਰਾਂਤੀ, ਉਦਯੋਗਿਕ ਕ੍ਰਾਂਤੀ ਦੀਆਂ ਗੱਲਾਂ ਹੋ ਰਹੀਆਂ ਨੇ ਤੇ ਯੁੱਧ ਨਸ਼ਿਆਂ ਦੇ ਵਿਰੁੱਧ ਆ, ਇਸ ਦੇ ਬਾਵਜੂਦ ਵੀ ਜਿਹੜੇ ਰਾਜ ਸਭਾ ਮੈਂਬਰ ਨੇ ਜਾਂ ਕਹਿ ਲਓ ਵੀ ਉਹਨਾਂ ਨੇ ਫੰਡਾਂ ਦੀ ਵਰਤੋਂ ਸਹੀ ਤਰੀਕੇ ਦੇ ਨਾਲ ਨਹੀਂ ਕੀਤੀ, ਕੀ ਭਗਵੰਤ ਮਾਨ ਦੇ ਲਈ ਸਤਾਈ ਦੀਆਂ ਸਥਿਤੀਆਂ ਨੇ ਜਿਹੜੀਆਂ ਉਹ ਔਖੀਆਂ ਹੋ ਸਕਦੀਆਂ? ਕੀ ਹੁਣ ਜਿਹੜੇ ਰਾਜ ਸਭਾ ਦੇ ਮੈਂਬਰ ਨੇ ਉਹਨਾਂ ਦੀ ਚੂੜੀ ਹੈ ਜਿਹੜੀ ਉਹ ਟਾਈਟ ਕੀਤੀ ਜਾ ਸਕਦੀ ਆ, ਤੇ ਜਾਂ ਫਿਰ ਭਗਵੰਤ ਮਾਨ ਦਾ ਸਤਾਈ ਦੇ ਵਿੱਚ ਕਲੀਨ ਬੋਲਡ ਹੋਣ ਦਾ ਖਤਰਾ ਜ਼ਿਆਦਾ ਆ? ਜੀ ਡੱਲਾ ਜੀ, ਇਸ ਦੇ ਉੱਪਰ ਵੀ ਵਿਸ਼ਲੇਸ਼ਣ ਜਿਹੜਾ ਉਹ ਜ਼ਰੂਰ ਸਾਂਝਾ ਕਰਿਓ।
ਦੇਖੋ ਮਨਦੀਪ ਜੀ, ਚੂੜੀ ਤਾਂ ਭਗਵੰਤ ਮਾਨ ਨੂੰ ਟਾਈਟ ਕਰਨੀ ਪੈਣੀ ਹੈ ਰਾਜ ਸਭਾ ਦੇ ਮੈਂਬਰਾਂ ਦੀ। ਰਾਜ ਸਭਾ ਦੇ ਮੈਂਬਰਾਂ ਨੂੰ ਕਹਿਣਾ ਪੈਣਾ ਹੈ ਕਿ ਹਰ ਹਾਲਤ ਦੇ ਵਿੱਚ ਤੁਹਾਨੂੰ ਹਰ ਹਾਲਤ ਦੇ ਵਿੱਚ ਜਿਹੜਾ ਐਮਪੀ ਲੈਡਸ ਦਾ ਪੈਸਾ ਹੈ ਉਹਨੂੰ ਵਰਤਣਾ ਪੈਣਾ ਹੈ, ਕਿਉਂਕਿ ਸਰਕਾਰ ਵੱਲੋਂ ਇਹ ਪੈਸਾ ਲੋਕਾਂ ਦੀ ਡਿਵੈਲਪਮੈਂਟ ਦੇ ਕੰਮਾਂ ਲਈ ਦਿੱਤਾ ਜਾਂਦਾ ਹੈ। ਇਹਦੇ 'ਚ ਪੁਲ ਬਣ ਸਕਦੇ ਨੇ, ਸਕੂਲਾਂ ਦੇ ਕਮਰੇ ਬਣ ਸਕਦੇ ਨੇ, ਇਹਦੇ ਵਿੱਚ ਇਮਾਰਤਾਂ ਬਣ ਸਕਦੀਆਂ ਨੇ ਜਿਹੜੀਆਂ ਜ਼ਰੂਰੀ ਹੈ। ਐਮਪੀ ਲੈਡਸ ਇਹਨੂੰ ਅਸੀਂ ਸਧਾਰਨ ਨਹੀਂ ਲੈ ਸਕਦੇ, ਇਹ ਬਹੁਤ ਮਹੱਤਵਪੂਰਨ ਜਿਹੜਾ ਹੈਗਾ ਵਿਸ਼ਾ ਹੁੰਦਾ ਜਿਹੜਾ ਐਮਪੀ ਲੈਂਡਸ ਦਾ ਪੈਸਾ ਜਾਰੀ ਕੀਤਾ ਜਾਂਦਾ। ਔਰ ਭਗਵੰਤ ਮਾਨ ਨੂੰ ਹਰ ਹੀਲੇ ਚੂੜੀ ਟਾਈਟ ਆਪਣੇ ਮੈਂਬਰ ਪਾਰਲੀਮੈਂਟਾਂ ਦੀ ਕਰਨੀ ਪੈਣੀ ਹੈ, ਰਾਜ ਸਭਾ ਮੈਂਬਰਾਂ ਦੀ ਚੂੜੀ ਟਾਈਟ ਕਰਨੀ ਪੈਣੀ ਹੈ। ਚੂੜੀ ਟਾਈਟ ਤੋਂ ਭਾਵ ਕਿ ਉਹਨਾਂ ਨੂੰ ਸਮਝਾਉਣਾ ਪੈਣਾ ਹੈ ਕਿ ਸਾਨੂੰ ਜ਼ਰੂਰੀ ਹੈ ਸਾਡੇ ਲਈ ਕਿ ਅਸੀਂ ਇਹ ਪੈਸਾ ਵਰਤੀਏ ਭਵਿੱਖ 'ਚ, ਵੱਖ-ਵੱਖ ਸਕੀਮਾਂ, ਪ੍ਰੋਜੈਕਟ ਰਿਪੋਰਟਾਂ ਦਈਏ, ਡਿਪਟੀ ਕਮਿਸ਼ਨਰਾਂ ਦੀ ਅਗਵਾਈ ਦੇ ਵਿੱਚ ਮੀਟਿੰਗਾਂ ਕਰੀਏ, ਜਿਹੜੀਆਂ ਕੇਂਦਰ ਦੀਆਂ ਸਕੀਮਾਂ ਚੱਲਦੀਆਂ ਨੇ ਉਹਨਾਂ 'ਚ ਪੈਸਾ ਖਰਚਿਆ ਜਾ ਸਕਦਾ, ਅਸੀਂ ਜ਼ਿਲ੍ਹਾ ਪੱਧਰ ਤੇ ਮੀਟਿੰਗਾਂ ਕਰੀਏ। ਔਰ ਆਪ ਜਿਹੜੇ ਸਾਡੇ ਰਾਜ ਸਭਾ ਦੇ ਐਮਪੀ ਨੇ ਉਹ ਆਪ ਪੰਜਾਬ ਦੇ ਵਿੱਚ ਘੁੰਮਣ ਫਿਰਨ ਤੇ ਪਤਾ ਕਰਨ ਵੀ ਕਿੱਥੇ ਪੈਸੇ ਦੀ ਲੋੜ ਹੈ। ਕਿਸਾਨਾਂ ਦੀਆਂ ਮੰਡੀਆਂ ਤੋਂ ਲੈ ਕੇ ਖੇਡ ਮੈਦਾਨ, ਰਿਸਰਚ, ਔਰ ਬਹੁਤ ਸਾਰੇ ਲੋਕ ਜਿਹਨਾਂ ਨੂੰ ਮੈਡੀਕਲ ਸਹਾਇਤਾ ਚਾਹੀਦੀ ਹੈ, ਬਹੁਤ ਗੰਭੀਰ ਬਿਮਾਰੀਆਂ ਨਾਲ ਲੋਕ ਬਿਮਾਰ ਨੇ, ਉਹ ਐਮਪੀਆਂ ਕੋਲੇ ਜਾਂਦੇ ਨੇ ਕਿ ਸਾਨੂੰ ਮਦਦ ਕਰਾ ਦਿਓ ਜੀ ਰਿਲੀਫ ਫੰਡ ਦੇ ਵਿੱਚ। ਹਰ ਰੂਪ ਦੇ ਵਿੱਚ ਪੈਸਾ ਜਿਹੜਾ ਉਹਨੂੰ ਵਰਤਿਆ ਜਾਣਾ ਚਾਹੀਦਾ। ਹਾਲਾਂਕਿ ਉਹ ਫੰਡ ਵੱਖਰਾ ਹੁੰਦਾ ਜਿੱਥੇ ਇਹ ਪ੍ਰਧਾਨ ਮੰਤਰੀ ਨੂੰ ਵੀ ਰਿਕਮੈਂਡ ਕਰਕੇ ਭੇਜ ਦਿੰਦੇ ਨੇ ਬਹੁਤ ਸਾਰੇ ਰਾਜ ਸਭਾ ਦੇ ਮੈਂਬਰ। ਅਗਰ ਕੋਈ ਬਿਮਾਰ ਠਮਾਰ ਹੈ, ਕਿਸੇ ਨੂੰ ਕੈਂਸਰ ਹੈ, ਕੋਈ ਗੰਭੀਰ ਬਿਮਾਰੀ ਹੈ, ਤੇ ਚਿੱਠੀ ਐਮਪੀ ਦੇ ਨਾਂ ਤੇ ਲਿਖੀ ਜਾਂਦੀ ਹੈ, ਪ੍ਰਧਾਨ ਮੰਤਰੀ ਦੇ ਨਾਂ ਤੇ ਲਿਖੀ ਜਾਂਦੀ ਹੈ, ਐਮਪੀ ਰਿਕਮੈਂਡ ਕਰਕੇ ਪ੍ਰਧਾਨ ਮੰਤਰੀ ਨੂੰ ਭੇਜ ਦਿੰਦੇ ਨੇ। ਇਸ ਤਰੀਕੇ ਦੀਆਂ ਜਿਹੜੀਆਂ ਸੇਵਾ ਨੇ ਉਹ ਜ਼ਰੂਰ ਦੇਣੀਆਂ ਬਣਦੀਆਂ ਨੇ ਸਾਡੇ ਸਾਰੇ ਰਾਜ ਸਭਾ ਦੇ ਮੈਂਬਰਾਂ ਨੂੰ ਸਮੇਂ-ਸਮੇਂ ਤੇ ਲੋਕਾਂ ਨੂੰ। ਹੁਣ ਸਵਾਲ ਇਹ ਹੈ, ਜਿਵੇਂ ਤੁਸੀਂ ਕਿਹਾ ਭਗਵੰਤ ਮਾਨ ਦਾ ਦਾਅਵਾ ਠੀਕ ਹੈ ਕਿ ਪਚਵੰਜਾ ਹਜ਼ਾਰ ਨੌਕਰੀਆਂ ਦੇਤੀਆਂ, ਟੇਲਾਂ ਤੱਕ ਪਾਣੀ ਪਹੁੰਚਾਤਾ, ਸਿੱਖਿਆ ਕ੍ਰਾਂਤੀ ਲਿਆਤੀ, ਨੀਂਹ ਪੱਥਰ ਰੱਖਤੇ, ਟਾਇਲਟ ਬਣਾਤੇ, ਕਮਰੇ ਬਣਾਤੇ, ਕੰਧਾਂ ਬਣਾਤੀਆਂ, ਪਿੰਡਾਂ ਦੇ ਤਲਾਅ ਸਾਫ਼ ਕਰਤੇ, ਮੁਫਤ ਬਿਜਲੀ ਦੇਤੀ। ਚਲੋ ਹਜ਼ਾਰ ਗਿਆਰਾਂ ਸੌ ਰੁਪਇਆ ਹਜੇ ਖਾਤਿਆਂ 'ਚ ਨਹੀਂ ਪਾਇਆ, ਉਹ ਵੀ ਪਾਇਆ ਜਾਣਾ ਜ਼ਰੂਰੀ ਹੈ। ਭਗਵੰਤ ਮਾਨ ਦੇ ਇਹ ਦਾਅਵੇ ਆਪਣੀ ਜਗ੍ਹਾ ਖੜੇ ਨੇ ਕਿ ਤਲਾਅ ਸਾਫ਼ ਕਰਨ ਦੇ, ਯੁੱਧ ਨਸ਼ਿਆਂ ਦੇ ਵਿਰੁੱਧ ਕਰਤਾ, ਚੱਲੀ ਜਾ ਰਿਹਾ ਹਜੇ ਵੀ। ਪਰ ਇਹਦੇ ਨਾਲ ਨਾਲ ਰਾਜ ਸਭਾ ਮੈਂਬਰਾਂ ਦੀ ਕਾਰਗੁਜ਼ਾਰੀ ਵੀ ਲੋਕ ਪਰਖਦੇ ਨੇ। ਮੈਂਬਰ ਪਾਰਲੀਮੈਂਟ ਤਿੰਨ ਨੇ, ਮੈਂਬਰ ਪਾਰਲੀਮੈਂਟਾਂ ਦੀ ਕਾਰਗੁਜ਼ਾਰੀ ਤਿੰਨਾਂ ਦੀ ਲੋਕ ਸਭਾ ਵਾਲਿਆਂ ਦੀ ਵੱਖਰੇ ਤੌਰ ਤੇ ਪਰਖੀ ਜਾਂਦੀ ਹੈ, ਰਾਜ ਸਭਾ ਵਾਲਿਆਂ ਦੀ ਵੱਖਰੇ ਤੌਰ ਤੇ ਪਰਖੀ ਜਾਂਦੀ ਹੈ। ਇਸ ਕਰਕੇ ਸਤਾਈ ਦੇ ਵਿੱਚ ਅਗਰ ਆਮ ਆਦਮੀ ਪਾਰਟੀ ਨੇ ਦੁਬਾਰਾ ਸੱਤਾ ਹਾਸਲ ਕਰਨੀ ਹੈ, ਇੱਕ ਤਾਂ ਖਾਤਿਆਂ 'ਚ ਹਜ਼ਾਰ ਗਿਆਰਾਂ ਸੌ ਪਾਉਣਾ ਪਊਗਾ। ਜਿੱਦਾਂ ਹੀ ਹਜ਼ਾਰ ਗਿਆਰਾਂ ਸੌ ਖਾਤਿਆਂ 'ਚ ਪੈਣਾ ਹੈ ਮਨਦੀਪ ਜੀ, ਵਿਰੋਧੀਆਂ ਦਾ ਇਲਜ਼ਾਮ ਇਹ ਵੀ ਆ ਜਾਣਾ ਹੈ ਕਿ ਜੀ ਤੁਸੀਂ ਵਾਅਦਾ ਕੀਤਾ ਸੀ, ਤੁਸੀਂ ਪੰਜਵੇਂ ਸਾਲ ਪਾ ਰਹੇ ਹੋ ਤੇ ਪੰਜ ਸਾਲਾਂ ਦਾ ਬਣਦਾ ਹੈ, ਜੇ ਪ੍ਰਤੀ ਸਾਲ ਤੁਸੀਂ ਹਜ਼ਾਰ ਰੁਪਇਆ ਮਹੀਨਾ ਵੀ ਪਾਓ ਤੇ ਪੰਜ ਸਾਲਾਂ ਦਾ ਸੱਠ ਹਜ਼ਾਰ ਰੁਪਇਆ ਖਾਤਿਆਂ 'ਚ ਬਣਦਾ ਹੈ, ਤੇ ਤੁਸੀਂ ਇੱਕ ਹਜ਼ਾਰ ਮਹੀਨਾ ਪਾ ਰਹੇ ਹੋ ਤੇ ਬਾਕੀ ਬਕਾਇਆ ਦਿਓ। ਪ੍ਰਤਾਪ ਬਾਜਵਾ ਹੋਣ, sukhbir badal ਹੋਣ, ਰਾਜਾ ਵੜਿੰਗ ਹੋਣ, ਜਿੰਨੇ ਵੀ ਵਿਰੋਧੀ ਧਿਰ ਦੇ ਅਸ਼ਵਨੀ ਸ਼ਰਮਾ ਬੀਜੇਪੀ ਵਾਲੇ, ਉਹਨਾਂ ਨੇ ਮਨਦੀਪ ਜੀ ਇਹ ਇਲਜ਼ਾਮ ਲਾਉਣਾ ਹੈ ਕਿ ਬਕਾਇਆ ਵੀ ਪਾਓ, ਪਰ ਜਿਹੜੇ ਰਾਜ ਸਭਾ ਦੇ ਐਮਪੀ ਨੇ ਉਹਨਾਂ ਦੇ ਫੰਡ ਨਹੀਂ ਵਰਤੇ ਗਏ, ਉਹ ਇਲਜ਼ਾਮ ਹੁਣੇ ਲੱਗਣ ਲੱਗ ਗਏ, ਹੁਣੇ ਬਿਆਨ ਅਖਬਾਰਾਂ 'ਚ ਇਹਨਾਂ ਲੀਡਰਾਂ ਦੇ ਛਪਣ ਲੱਗ ਗਏ। ਔਰ ਭਗਵੰਤ ਮਾਨ ਉਹਨਾਂ ਨੇ ਅਗਰ ਦੁਬਾਰਾ ਸਰਕਾਰ ਬਣਾਉਣੀ ਹੈ ਤੇ ਵੱਧ ਤੋਂ ਵੱਧ ਰਾਜ ਸਭਾ ਮੈਂਬਰਾਂ ਦਾ ਪੈਸਾ ਵਰਤਿਆ ਜਾਣਾ ਚਾਹੀਦਾ ਹੈ, ਲੋਕ ਸਭਾ ਮੈਂਬਰਾਂ ਦਾ ਪੈਸਾ ਵਰਤਿਆ ਜਾਣਾ ਚਾਹੀਦਾ, ਜਿਵੇਂ ਭਗਵੰਤ ਮਾਨ ਹੈ। ਭਗਵੰਤ ਮਾਨ ਜਦੋਂ ਐਮਪੀ ਰਿਹਾ, ਭਗਵੰਤ ਮਾਨ ਨੇ ਬਹੁਤ ਸੁਚੱਜੇ ਤਰੀਕੇ ਨਾਲ ਆਪਣਾ ਪੈਸਾ ਵਰਤਿਆ ਔਰ ਬੈਂਕਾਂ ਦੇ ਵਿੱਚ ਜਿਹੜਾ ਪੈਸਾ ਰੱਖਿਆ ਸੀ ਭਗਵੰਤ ਮਾਨ ਨੇ, ਉਹਦਾ ਵਿਆਜ ਵੀ ਵਰਤਿਆ। ਭਗਵੰਤ ਮਾਨ ਬਤੌਰ ਲੋਕ ਸਭਾ ਮੈਂਬਰ ਇੱਕ ਚਾਨਣ ਮੁਨਾਰੇ ਦੇ ਤੌਰ ਤੇ ਹੈ, ਇਹਦੇ 'ਚ ਕੋਈ ਦੋ ਰਾਏ ਨਹੀਂ ਹੈ। ਭਗਵੰਤ ਮਾਨ ਜਦੋਂ ਐਮਪੀ ਸੀ, ਭਗਵੰਤ ਮਾਨ ਨੇ ਆਪਣਾ ਪੈਸਾ ਬੜੇ ਸੁਚੱਜੇ ਢੰਗ ਨਾਲ ਵਰਤਿਆ। ਪਰ ਮੈਨੂੰ ਇਹ ਲੱਗਦਾ ਹੁਣ ਭਗਵੰਤ ਮਾਨ ਨੂੰ ਸ਼ੀਸ਼ਾ ਦਿਖਾਉਣਾ ਪੈਣਾ ਰਾਜ ਸਭਾ ਮੈਂਬਰਾਂ ਨੂੰ ਕਿ ਆਹ ਚੱਕੋ ਮੇਰੀ ਰਿਪੋਰਟ। ਭਗਵੰਤ ਮਾਨ ਦੀ ਜਿਹੜੀ ਐਨੂਅਲ ਰਿਪੋਰਟ ਸੀ ਜਾਂ ਪੰਜ ਸਾਲਾਂ ਦੀ ਰਿਪੋਰਟ ਸੀ ਬਤੌਰ ਐਮਪੀ, ਉਹ ਬੜੀ ਚੰਗੀ ਸੀ। ਔਰ ਸਰਕਾਰ ਅਗਰ ਹੁਣ ਬਣਾਉਣੀ ਹੈ ਇਹਨਾਂ ਨੇ ਸਤਾਈ ਚ ਪੰਜਾਬ 'ਚ, ਚਿਹਰਾ ਮੂਹਰੇ ਭਗਵੰਤ ਮਾਨ ਦਾ ਰੱਖਣਾ ਪੈਣਾ ਹੈ। ਚੈਲੰਜ ਭਗਵੰਤ ਮਾਨ ਅੱਗੇ ਵੀ ਬਹੁਤ ਹੈ। ਉਹ ਜਗਮਨ ਸਮਰਾ ਵਰਗੇ ਵੀਡੀਓ ਕੱਢੀ ਜਾ ਰਹੇ ਨੇ। ਭਗਵੰਤ ਮਾਨ ਦਾ ਦਾਅਵਾ ਹੈ, ਸਰਕਾਰ ਦਾ ਦਾਅਵਾ ਹੈ ਕਿ ਏ ਆਈ ਦੇ ਜ਼ਰੀਏ ਭਗਵੰਤ ਮਾਨ ਦੀਆਂ ਗਲਤ ਵੀਡੀਓ ਬਣਾ ਕੇ ਪਾਈਆਂ ਜਾ ਰਹੀਆਂ ਨੇ ਤਾਂ ਕਿ ਭਗਵੰਤ ਮਾਨ ਦੀ ਇਮੇਜ ਖਰਾਬ ਕੀਤੀ ਜਾਵੇ। ਰਾਜ ਸਭਾ ਮੈਂਬਰ ਵੀ ਅਗਰ ਪ੍ਰਦਰਸ਼ਨ ਚੰਗਾ ਨਹੀਂ ਕਰਦੇ ਤੇ ਉਹ ਭਗਵੰਤ ਮਾਨ ਦੀ ਇਮੇਜ ਖਰਾਬ ਕਰਨ ਵਾਲੀ ਗੱਲ ਹੈ। ਚਿਹਰਾ ਮੁੱਖ ਮੰਤਰੀ ਦਾ ਆਮ ਆਦਮੀ ਪਾਰਟੀ ਵੱਲੋਂ ਹਲੇ ਵੀ ਭਗਵੰਤ ਮਾਨ ਹੀ ਰਹੂਗਾ। ਜੇ ਭਗਵੰਤ ਮਾਨ ਪਾਸੇ ਕਰ ਦੋ, ਕੋਈ ਹੋਰ ਐਡੇ ਵੱਡੇ ਕੱਦ ਦਾ ਲੀਡਰ ਨਹੀਂ ਹੈ। ਹਾਲਾਂਕਿ ਜਿਹੜੇ ਸਪੀਕਰ ਨੇ ਅਮਨ ਅਰੋੜਾ ਨੇ, ਜਿਹੜੇ ਪ੍ਰਧਾਨ ਨੇ, ਔਰ ਹਰਜੋਤ ਬੈਂਸ ਜਿਹੜੇ ਸਿੱਖਿਆ ਮੰਤਰੀ ਨੇ ਔਰ ਕਾਫੀ ਨੇੜੇ ਨੇ ਅਰਵਿੰਦ ਕੇਜਰੀਵਾਲ ਦੇ, ਇਹ ਤਿੰਨ ਚਾਰ ਚਿਹਰੇ ਵੱਡੇ ਹੈਗੇ ਨੇ ਜਿਹੜੇ ਮੁੱਖ ਮੰਤਰੀ ਦੀ ਦੌੜ 'ਚ ਆ ਸਕਦੇ ਨੇ। ਪਰ ਇਹਨਾਂ ਦੀ ਦਿੱਕਤ ਇਹ ਹੈ ਵੀ ਇਹ ਭਗਵੰਤ ਮਾਨ ਜਿੰਨੇ ਪ੍ਰਸਿੱਧ ਨਹੀਂ, ਭਗਵੰਤ ਮਾਨ ਦੀ ਤਰ੍ਹਾਂ ਸਟੇਜ ਤੇ ਮੇਲਾ ਨਹੀਂ ਲੁੱਟਦੇ ਜਿਵੇਂ ਨਰਿੰਦਰ ਮੋਦੀ ਸਟੇਜ ਤੇ ਮੇਲਾ ਲੁੱਟਦੇ ਨੇ। ਸੋ ਜਿਹੜੇ ਚੰਗੇ ਬੁਲਾਰੇ ਨੇ ਨਰਿੰਦਰ ਮੋਦੀ ਦੀ ਤਰ੍ਹਾਂ, ਉਹ ਭਗਵੰਤ ਮਾਨ ਹੀ ਹੈ। ਤੇ ਸਿਆਸਤ 'ਚ ਜਦੋਂ ਵੋਟਾਂ ਹਾਸਲ ਕਰਨੀਆਂ ਹੁੰਦੀਆਂ, ਇੱਕ ਕੰਮ ਇੱਕ ਬੁਲਾਰਾ, ਦੋ ਗੱਲਾਂ। ਅਗਰ ਤੁਸੀਂ ਵਿਰੋਧੀ ਧਿਰ ਚੋਂ ਤੁਹਾਡੇ ਕੋਲੇ ਚੰਗੇ ਇਲਜ਼ਾਮ ਲਾਉਣ ਨੂੰ ਤੁਹਾਡੇ ਕੋਲੇ ਯੋਗਤਾ ਹੋਵੇ, ਤੁਹਾਡੇ ਕੋਲੇ ਤੱਥ ਹੋਣ, ਤੇ ਤਾਂ ਗੱਲਾਂ ਅੱਗੇ ਵਧਦੀਆਂ ਨੇ। ਸੋ ਬਾਕੀ ਵੇਖਦੇ ਹਾਂ ਭਗਵੰਤ ਮਾਨ ਕਿਵੇਂ ਚੂੜੀ ਟਾਈਟ ਕਰਦੇ ਨੇ, ਕਿਵੇਂ ਰਾਜ ਸਭਾ ਦੇ ਮੈਂਬਰਾਂ ਨੂੰ ਸਮਝਾਉਂਦੇ ਨੇ। ਔਰ ਅਗਰ ਰਾਜ ਸਭਾ ਦੇ ਮੈਂਬਰਾਂ ਨੇ ਵੱਧ ਪੈਸੇ ਖਰਚੇ ਨੇ, ਅੰਕੜੇ ਇਹ ਸਹੀ ਨਹੀਂ ਹੈ, ਤੇ ਉਹ ਆਪਣੇ ਅੰਕੜੇ ਜਾਰੀ ਕਰਨ। ਅਸੀਂ ਉਹਨਾਂ ਦੇ ਅੰਕੜੇ ਵੀ ਲੋਕਾਂ ਦੇ ਅੱਗੇ ਵਧਾਵਾਂਗੇ ਵੀ ਦੇਖੋ ਜੀ, ਰਾਜ ਸਭਾ ਦੇ ਮੈਂਬਰਾਂ ਨੇ ਤਾਂ ਹੋਰ ਵੀ ਮਦਦ ਕੀਤੀ ਹੈ, ਪੈਸੇ ਖਰਚੇ ਨੇ, ਐਮਪੀ ਲੈਂਡ ਐਮਪੀ ਲੈਡਸ ਦੇ ਪੈਸੇ ਵੀ ਖਰਚੇ ਨੇ ਵੱਧ ਤੇ ਹੋਰ ਵੀ ਖਰਚੇ ਨੇ। ਅਗਰ ਖਰਚੇ ਨੇ, ਉਹ ਜ਼ਰੂਰ ਸਾਡੇ ਤੱਕ ਸਾਂਝੇ ਕਰਨ।
ਜੀ। ਸੋ ਡੱਲਾ ਜੀ, ਬਹੁਤ ਬਹੁਤ ਧੰਨਵਾਦ, ਤੁਸੀਂ ਇਹਨਾਂ ਸਾਰੇ ਅਹਿਮ ਸਵਾਲਾਂ ਦੇ ਉੱਪਰ ਆਪਣਾ ਵਿਸ਼ਲੇਸ਼ਣ ਜਿਹੜਾ ਉਹ ਸਾਂਝਾ ਕੀਤਾ। ਸੋ ਦਰਸ਼ਕਾਂ ਤੋਂ ਵੀ ਇਜਾਜ਼ਤ ਲੈਂਦੇ ਹਾਂ ਜੀ, ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਧੰਨਵਾਦ ਮਨਦੀਪ ਸਿੰਘ ਜੀ। ਔਰ ਕੋਈ ਵੀ ਧਿਰ ਕਿਸੇ ਗੱਲ ਤੋਂ ਅਸਹਿਮਤ ਹੈ ਤੇ ਤੁਹਾਡੇ ਪੱਖ ਦਾ ਸਵਾਗਤ ਹੈ, ਤੁਸੀਂ ਆਪਣਾ ਪੱਖ ਸਾਡੇ ਨਾਲ ਸਾਂਝਾ ਕਰ ਸਕਦੇ ਹੋ, ਅਸੀਂ ਤੁਹਾਡਾ ਪੱਖ ਵੀ ਅੱਗੇ ਵਧਾਵਾਂਗੇ। ਬਹੁਤ ਬਹੁਤ ਧੰਨਵਾਦ।